ਕੁਲਜੀਤ ਸਿੰਘ ਹੈ ਜੀ।
ਹਾਂ, ਮੇਲੇ ਦੇ ਵਿੱਚ ਐਂਟਰੀ ਕੀਤੀ, ਐਂਟਰੀ ਤੋਂ ਕਿੱਦਾਂ ਦਾ ਲੱਗਿਆ ਸਭ ਤੋਂ ਪਹਿਲਾਂ?
ਬਹੁਤ ਵਧੀਆ ਲੱਗਿਆ, ਸਾਰੇ ਦਿਨ ਦੀ ਥਕਾਵਟ ਲਹਿ ਗਈ, ਬਹੁਤ ਵਧੀਆ ਲੱਗਿਆ, ਸੋਹਣਾ ਲੱਗਿਆ।
ਅਹ ਜੇ ਆਪਾਂ ਗੱਲ ਕਰੀਏ ਜਹਾਜ਼ ਜਹਾਜ਼ ਤੇ ਚਾਲੀ ਰੁਪਏ ਦੇ ਵਿੱਚ ਚੜ੍ਹ ਕੇ ਥੱਲੇ ਉਤਰ ਕੇ ਲੱਗਦਾ ਪਹਿਲਾਂ ਕਦੇ?
ਹਾਂ, ਵਧੀਆ ਫੀਲਿੰਗ ਆਉਂਦੀ ਹੈ ਜੀ, ਸੋਹਣਾ ਗਾ, ਠੀਕ ਲੱਗਦਾ।
ਜੀ ਜੀ ਅਹ ਕਿਹੜੀ ਜਗ੍ਹਾ ਤੋਂ ਆਏ ਹੋ ਫਿਰ ਤੁਸੀਂ?
ਹਾਂਜੀ ਹਾਂਜੀ। ਬੀਬੀ ਵਾਲਾ ਪਿੰਡ ਹੈ ਜੀ।
ਬੀਬੀ ਵਾਲਾ ਪਿੰਡ ਤੋਂ ਸਪੈਸ਼ਲ ਮੇਲਾ ਦੇਖਣ ਆਏ ਹੋ?
ਹਾਂਜੀ, ਇਹ ਆਏ ਹੋਏ ਸੀਗੇ ਜੀ, ਮਾਮਾ ਜੀ ਦਾ ਬੇਟਾ ਹਾਂਗਕਾਂਗ ਤੋਂ ਆਇਆ ਸੀ, ਇਹਨਾਂ ਨੂੰ
ਜੀ ਜੀ ਆਪਾਂ ਵੀਰ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਪੰਜਾਬ ਦੇ ਵਿੱਚ ਆਏ ਹੋ, ਫਿਰ ਮੇਲਾ ਕਿਸ ਤਰ੍ਹਾਂ ਲੱਗਿਆ ਫਿਰ ਆਏ ਹੋ?
ਬਹੁਤ ਵਧੀਆ ਲੱਗਿਆ ਜੀ। ਇੱਥੇ ਜਿਹੜਾ ਆਪਣਾ ਸੱਭਿਆਚਾਰ ਹੈ, ਕਲਚਰ ਹੈ, ਉਸ ਦੇ ਬਾਰੇ ਪਤਾ ਲੱਗਿਆ ਆਪਾਂ ਨੂੰ ਇੱਥੇ ਆ ਕੇ। ਹਾਂਜੀ।
ਹੁਣ ਮੇਲੇ ਦੇ ਵਿੱਚ ਐਂਟਰੀ ਕੀਤੀ ਹੈ, ਘੁੰਮ ਲਏ ਕਿ ਨਹੀਂ ਘੁੰਮਿਆ ਜੀ?
ਨਹੀਂ, ਹਜੇ ਤਾਂ ਸ਼ੁਰੂ ਕੀਤਾ ਹੈ, ਤਾਂ ਜਹਾਜ਼ ਤੋਂ ਉਤਰ ਕੇ ਆਏ ਹਾਂ।
ਜਹਾਜ਼ ਤੋਂ ਵੈਸੇ ਤਾਂ ਬਹੁਤ ਸਾਰੇ ਪੈਸੇ ਲੱਗ ਜਾਂਦੇ ਜਹਾਜ਼ ਤੇ ਚੜਨ ਵਾਸਤੇ, ਤੇ ਚਾਲੀ ਰੁਪਏ ਚੜ੍ਹ ਕੇ ਤੇ ਉਤਰ ਕੇ ਆ ਗਏ ਹੋ। ਕਿੱਦਾਂ ਲੱਗਿਆ ਫਿਰ ਚਾਲੀ ਰੁਪਏ ਚ?
ਬਹੁਤ ਵਧੀਆ ਲੱਗਿਆ ਜੀ, ਚਾਲੀ ਰੁਪਏ ਵਾਸਤੇ ਤਾਂ ਜਾਇਜ਼ ਹੈ, ਇੰਨੇ ਕੁ ਦਾ ਤਾਂ ਬਣਦਾ ਹੈ। ਹਾਂਜੀ ਹਾਂਜੀ।
ਜੀ ਤੁਸੀਂ ਦੇਖ ਸਕਦੇ ਹੋ ਜਿਹੜੇ ਕਾਫੀ ਜਿਹੜੇ ਵੀਰ ਆ ਮੇਲੇ ਦੇ ਵਿੱਚ ਆਏ ਹੈਗੇ ਤੇ ਬੜੇ ਖੁਸ਼ ਨਜ਼ਰ ਆ ਰਹੇ ਆ, ਤਸਵੀਰਾਂ ਵੀ ਖਿਚਵਾ ਰਹੇ ਆ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਭੈਣ ਜੀ ਹੋਰੀ ਵੀ ਹੈਗੇ, ਆਪਾਂ ਭੈਣ ਜੀ ਨਾਲ ਗੱਲਬਾਤ ਕਰ ਲੈਂਦੇ ਹੈਗੇ ਆ। ਦੇਖੋ, ਭੈਣ ਜੀ ਗੱਲਬਾਤ ਕਰਨ ਤੋਂ ਸ਼ਰਮਾ ਰਹੇ ਆ ਕਿਤੇ ਨਾ ਕਿਤੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੇਲੇ ਦੇ ਵਿੱਚ ਸ- ਬਹੁਤ ਸਾਰੇ ਲੋਕ ਆ ਕੇ ਆਪਣਾ ਮਨੋਰੰਜਨ ਕਰ ਰਹੇ ਹੈਗੇ ਆ। ਤੁਸੀਂ ਜੁੜ ਚੁੱਕੇ ਹੋ ਸਰਤਾਰ ਨਿਊਜ਼ ਚੈਨਲ ਦੇ ਨਾਲ ਤੇ ਮੈਂ ਸਰੋਵਰ ਰੈਖਣਾ ਜੀ। ਦੋਸਤੋ, ਬਠਿੰਡਾ ਪਹਿਲਾਂ ਤਾਂ ਝੀਲਾਂ ਦੇ ਸ਼ਹਿਰ ਦੇ ਨਾਮ ਨਾਲ ਨਾਲ ਜਾਣਿਆ ਜਾਂਦਾ ਸੀ, ਪਰ ਹੁਣ ਬਠਿੰਡਾ ਮੇਲਿਆਂ ਦੇ ਨਾਮ ਦੇ ਨਾਲ ਜਾਣਿਆ ਜਾਊਗਾ। ਬਠਿੰਡਾ ਸ਼ਹਿਰ ਦੇ ਵਿੱਚ ਜਿਹੜੇ ਬਹੁਤ ਸਾਰੇ ਕਾਫੀ ਮੇਲੇ ਲੱਗਦੇ ਨੇ। ਹੁਣ ਇੱਕ ਬਠਿੰਡਾ ਸ਼ਹਿਰ ਦੇ ਵਿੱਚ ਇੱਕ ਰੋਜ਼ ਗਾਰਡਨ ਦੇ ਨਜ਼ਦੀਕ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਜਿਹੜਾ ਬਠਿੰਡਾ ਸਿੰਘਾਪੁਰ ਏਅਰਲਾਇਨ ਜਿਹੜਾ ਬਠਿੰਡੇ ਦੇ ਵਿੱਚ ਮੇਲਾ ਲੱਗ ਚੁੱਕਾ। ਤੁਹਾਨੂੰ ਤਸਵੀਰਾਂ ਦੇ ਰਾਹੀਂ ਮੈਂ ਦਿਖਾਊਂਗਾ, ਜਿਹੜਾ ਤੁਹਾਨੂੰ ਅੰਦਰ ਲੈ ਕੇ ਚੱਲੂਗਾ, ਜਿਹੜਾ ਕਾਫੀ ਜਿਹੜਾ ਜਿਹੜਾ ਜਹਾਜ਼ ਤੋਂ ਲੈ ਕੇ ਚੱਲੂਗਾ ਅੰਦਰ ਕਿ ਬਿਨਾਂ ਪਾਸਪੋਰਟ ਤੋਂ ਔਰ ਚਾਲੀ ਰੁਪਿਆਂ ਦੇ ਵਿੱਚ ਜਿਹੜਾ ਤੁਹਾਨੂੰ ਜਹਾਜ਼ ਤੇ ਚੜ੍ਹਨ ਵਾਸਤੇ ਇੱਥੇ ਤਸਵੀਰਾਂ ਮਿਲਣਗੀਆਂ। ਤੁਹਾਨੂੰ ਤਸਵੀਰਾਂ ਦੇ ਵਿੱਚ ਇੱਕ ਵਾਰ ਦਿਖਾ ਦੇਵਾਂ, ਮੇਰੇ ਦੋਸਤ ਨੂੰ ਕਹੂੰਗਾ ਕਿ ਤੁਹਾਨੂੰ ਜਹਾਜ਼ ਦੇ ਵਿੱਚ ਜਿਹੜਾ ਚਾਲੀ ਰੁਪਿਆਂ ਦੇ ਵਿੱਚ ਇੱਥੇ ਝੂਟਾ ਮਿਲੂਗਾ ਤੇ ਤੁਸੀਂ ਅੰਦਰੋਂ ਆਓਗੇ, ਮੈਂ ਤੁਹਾਨੂੰ ਇੱਕ ਵਾਰ ਜ਼ਰੂਰ ਤਸਵੀਰਾਂ ਦੇ ਰਾਹੀਂ ਦਿਖਾਊਂਗਾ ਜਿਹੜਾ ਅੰਦਰ ਕਿਸ ਤਰ੍ਹਾਂ ਦਾ ਜਿਹੜਾ ਬਣਿਆ ਹੈਗਾ ਇੱਥੇ ਤਸਵੀਰਾਂ ਦੇ ਵਿੱਚ। ਇਹ ਬਠਿੰਡਾ ਸ਼ਹਿਰ ਦੇ ਵਿੱਚ ਹਰ ਜਗ੍ਹਾ ਜਗ੍ਹਾ ਤੇ ਮੇਲੇ ਲੱਗਦੇ। ਬਠਿੰਡਾ ਸ਼ਹਿਰ ਹੁਣ ਮੇਲਿਆਂ ਦੇ ਨਾਮ ਦੇ ਨਾਲ ਜਾਣਿਆ ਜਾਊਗਾ। ਤਸਵੀਰਾਂ ਦੇ ਵਿੱਚ ਮੈਂ ਦਿਖਾਊਂਗਾ, ਮੇਰੇ ਦੋਸਤ ਨੂੰ ਕਹੂੰਗਾ ਵੀ ਇਹ ਤੁਸੀਂ ਦੇਖ ਸਕਦੇ ਹੋ ਬਠਿੰਡੇ ਦਾ ਜਿਹੜਾ ਇਹ ਇੱਥੇ ਮੇਰੇ ਜਹਾਜ਼ ਹੈ, ਇਸ ਤਰ੍ਹਾਂ ਦੀ ਜਿਹੜੀ ਅੰਦਰ ਤਸਵੀਰਾਂ ਬਣੀਆਂ ਹੋਈਆਂ ਹੈਗੀਆਂ। ਤੇ ਇਧਰੋਂ ਵੀ ਦਿਖਾ ਦਈਏ ਤੁਹਾਨੂੰ ਇੱਕ ਵਾਰ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਬਣੀਆਂ। ਮੈਂ ਅੰਦਰੋਂ ਤੁਹਾਨੂੰ ਇੱਕ ਵਾਰ ਵੀ ਜਿਹੜੇ ਮੇਲੇ ਦੀਆਂ ਤਸਵੀਰਾਂ ਸਾਰੀਆਂ ਦਿਖਾਊਂਗਾ ਵੀ ਜਿਹੜਾ ਮੇਲਾ ਕਿਸ ਤਰ੍ਹਾਂ ਮੈਂ ਬੋਲੀ ਮੈਂ ਅੰਦਰ ਬਣਿਆ ਹੈਗਾ ਤੇ ਮੇਲੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਰੇ ਸਾਂਝੀਆਂ ਕਰਾਂਗੇ।
ਇੰਨੇ ਦੀ ਜੀ।
ਬਹੁਤ ਬਹੁਤ ਸ਼ਾਨਦਾਰ ਜਿਹੜਾ ਬਠਿੰਡੇ ਦੇ ਅੰਦਰ ਮੇਲਾ ਜਿਹੜਾ ਹੈਗਾ ਲੱਗਿਆ ਹੈਗਾ ਤੇ ਮੇਲੇ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ, ਤੁਹਾਨੂੰ ਮਨੋਰੰਜਨ ਕਰਨਾ ਚਾਹੀਦਾ ਹੈ। ਕਿਹੜੇ ਮਨੋਰੰਜਨ ਦੇ ਸਾਧਨ ਹੈ ਖਤਮ ਹੁੰਦੇ ਜਾ ਰਹੇ ਕਿਤੇ ਨਾ ਕਿਤੇ।
ਤੇ ਬਹੁਤ ਜਿਹੜਾ ਸ਼ਾਨਦਾਰ ਮੇਲਾ ਲੱਗਿਆ ਹੈਗਾ ਤੇ ਜਿਹੜੇ ਮੇਲੇ ਦੇ ਵਿੱਚ ਆਏ ਹੋਏ ਆ ਜਿਹੜੇ ਵਿਅਕਤੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਮੇਲੇ ਦੇ ਓਨਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਹੁਤ ਸਾਰਾ ਜਿਹੜਾ ਖੂਬਸੂਰਤ ਜਿਹੜਾ ਸਜਾਇਆ ਹੈਗਾ। ਆਪਾਂ ਇੱਥੇ ਮੇਲੇ ਦੇ ਅੰਦਰ ਜਿਹੜੇ ਤਸਵੀਰਾਂ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਜਿਹੜੇ ਸ਼ਾਨਦਾਰ ਇੱਥੇ ਬਣੀਆਂ ਹੋਈਆਂ ਤਸਵੀਰਾਂ। ਮੇਲੇ ਦੇ ਓਨਰ ਹੈਗੇ ਆ ਇੱਥੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਮੇਲੇ ਦੇ ਵਿੱਚ ਇੱਥੇ ਮੇਲੇ ਦੇ ਵਿੱਚ ਘੁੰਮਣ ਆਏ ਹੈਗੇ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਮੇਲਾ ਹੈਗਾ ਉਹਨਾਂ ਨੂੰ ਲੱਗਿਆ। ਵੀਰ ਜੀ ਹੈਗੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਵੀ ਮੇਲਾ ਵੀ ਸਭ- ਵੀ ਕਿਸ ਤਰ੍ਹਾਂ ਦਾ ਜਿਹੜਾ ਮੇਲਾ ਹੈਗਾ ਲੱਗਿਆ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅਹ ਗੁਰਜੀਤ ਸਿੰਘ ਜੀ, ਮੇਲੇ ਦੇ ਵਿੱਚ ਆਏ ਹੋ, ਫਿਰ ਕਿਸ ਤਰ੍ਹਾਂ ਦਾ ਲੱਗਿਆ ਹੈਗਾ?
ਅ, ਬਹੁਤ ਵਧੀਆ ਲੱਗਿਆ, ਪੂਰਾ ਮਨੋਰੰਜਨ ਦਾ ਸਾਰਾ ਸਾਧਨ ਹੈ, ਜਿਵੇਂ ਵੱਡਿਆਂ ਤੋਂ ਲੈ ਕੇ ਛੋਟਿਆਂ ਤੋਂ ਲੈ ਕੇ ਅ, ਖਰੀਦਦਾਰੀ ਕਰਨ ਵਾਸਤੇ ਬਹੁਤ ਵਧੀਆ ਹੈਗਾ ਔਰ ਅ, ਤਰੋ ਤਾਜ਼ਾ ਹੋ ਜਾਂਦਾ।
ਅਹ ਜੇ ਆਪਾਂ ਗੱਲ ਕਰੀਏ ਵੀ ਬਾਹਰ ਇੱਕ ਜਹਾਜ਼ ਬਣਿਆ ਹੈਗਾ ਤੇ ਕਿ ਚਾਲੀ ਰੁਪਏ ਦੇ ਕੇ ਜਹਾਜ਼ ਦੇ ਵਿੱਚ ਚੜ੍ਹ ਜਾਣਾ ਬੜਾ ਮੁਸ਼ਕਲ ਹੈ। ਲੱਗਦਾ ਵੀ ਚਾਲੀ ਰੁਪਏ ਦੇ ਬਿਨਾਂ ਪਾਸਪੋਰਟ ਤੋਂ ਜਹਾਜ਼ ਤੇ ਚੜ੍ਹ ਕੇ ਆ ਗਏ ਜੀ।
ਅ, ਦੇਖੋ ਜੀ, ਚਾਲੀ ਰੁਪਈਆ ਮੁਤਾਬਕ ਹੀ ਜਹਾਜ਼ ਹੈ, ਕਿਉਂਕਿ ਵੈਸੇ ਤਾਂ ਚਾਲੀ ਰੁਪਈਆ 'ਚ ਸੰਭਵ ਨਹੀਂ ਜਹਾਜ਼, ਪਰ ਉਸ ਮੁਤਾਬਕ ਫਿਰ ਵੀ ਸਹੀ ਹੈ।
ਠੀਕ ਹੈ ਜੀ।
ਹਾਂ,
ਅਹ ਮੇਲੇ ਦੇ ਵਿੱਚ ਦੇਖਿਆ, ਕੀ ਖਾਸ ਦੇਖਿਆ ਫਿਰ ਤੁਸੀਂ?
ਮਤਲਬ ਮੈਨੂੰ ਕੁਝ ਕੁ ਗੱਲਾਂ ਇਹ ਲੱਗੀਆਂ, ਜਿਵੇਂ ਊਠ ਦੀ ਸਵਾਰੀ ਹੈ ਜਾਂ ਚੰਡੋਲ ਵਗੈਰਾ ਹੈਗਾ, ਅ, ਇਹ ਚੀਜ਼ਾਂ ਜਿਹੜੀਆਂ ਪਹਿਲਾਂ ਤੋਂ ਅਲੋਪ ਹੋ ਰਹੀਆਂ ਸੀਗੀਆਂ। ਊਠ ਦੀ ਸਵਾਰੀ ਹੈ ਜਿਹੜੀ, ਬੱਚਿਆਂ ਨੂੰ ਅੱਜ ਕੱਲ੍ਹ ਪਤਾ ਹੀ ਨਹੀਂ ਊਠ ਕੀ ਹੁੰਦਾ ਹੈਗਾ, ਤਾਂ ਅ, ਕਾਫੀ ਬੱਚਿਆਂ ਨੂੰ ਇੱਥੇ ਲਿਆਉਣਾ ਚਾਹੀਦਾ ਤੇ ਕਾਫੀ ਵਧੀਆ।
ਇਹ ਵੀ ਹੈਗਾ ਜਿਹੜੇ ਆਪਣੇ ਨਾਲ ਪੜ੍ਹੇ ਹੁੰਦੇ ਆ, ਯਾਰ ਦੋਸਤ ਮਿਲੇ ਹੁੰਦੇ ਆ, ਉਹ ਮੇਲੇ ਦੇ ਵਿੱਚ ਜ਼ਰੂਰ ਮਿਲ ਜਾਂਦੇ ਆ। ਇਸ ਕਰਕੇ ਉਹਦਾ ਮੇਲਾ ਵੀ ਹੈਗਾ ਜੀ।
ਅ, ਬਹੁਤ ਸਾਰੇ ਜਾਣ ਪਛਾਣ ਦੇ ਸ਼ਖਸ ਸ਼ਖਸੀਅਤਾਂ ਜਿਹੜੀਆਂ ਮਿਲ ਜਾਂਦੀਆਂ ਮੇਲੇ ਦੇ ਵਿੱਚ ਔਰ ਅੱਛਾ ਲੱਗਦਾ ਹੈ ਮਿਲ ਕੇ, ਵਧੀਆ ਲੱਗਦਾ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਵੀ ਕਾਫੀ ਟਾਈਮ ਪਹਿਲਾਂ ਮਿਲੇ ਹੁੰਦੇ ਆ ਤੇ ਇੱਥੇ ਆ ਕੇ ਜਦੋਂ ਮਿਲਦੇ ਆ ਤਾਂ ਮਨ ਨੂੰ ਸਕੂਨ ਮਿਲਦਾ।
ਜਿਵੇਂ ਆਪਾਂ ਗੱਲਬਾਤ ਕਰ ਲਈ ਵੀ ਆਪਾਂ ਕੁਝ ਸਮਾਂ ਲੈ ਕੇ ਮੋਬਾਈਲ ਤੋਂ ਵੀ ਦੂਰ ਹੋ ਜਾਂਦੇ ਹਾਂ, ਮੇਲੇ ਦੇ ਵਿੱਚ ਆਉਣੇ ਆ ਤੇ ਸਾਰਾ ਦਿਨ ਘਰੇ ਆਪਾਂ ਮੋਬਾਈਲਾਂ ਦੇ ਵਿੱਚ ਹੀ ਬਿਜ਼ੀ ਰਹਿੰਦੇ ਆ ਜੀ, ਹੋਰ ਤਾਂ ਕੋਈ ਸਾਧਨ ਨਹੀਂ ਰਿਹਾ।
ਅ, ਅਸਲ ਦੇ ਵਿੱਚ ਕੀ ਹੈ, ਲਾਈਫ ਜਿਹੜੀ ਜ਼ਿੰਦਗੀ ਹੈ, ਉਹ ਬਹੁਤ ਜ਼ਿਆਦਾ ਹਰ ਸ਼ਖਸ ਦੀ ਬਿਜੀ ਹੋ ਗਈ ਹੈ। ਉਹਦੇ ਵਿੱਚੋਂ ਸਮਾਂ ਕੱਢ ਪਾਉਣਾ ਵੈਸੇ ਤਾਂ ਮੁਸ਼ਕਲ ਹੋ ਜਾਂਦਾ ਹੈ, ਪਰ ਜਦੋਂ ਇਸ ਤਰ੍ਹਾਂ ਦਾ ਮੇਲਾ ਕੋਈ ਹੁੰਦਾ ਤਾਂ ਕੋਸ਼ਿਸ਼ ਕਰੀਦੀ ਆਉਣ ਦੀ, ਤੇ ਇਕੱਲੇ ਮੋਬਾਈਲ ਹੀ ਨਹੀਂ ਕਿ ਹੋਰ ਰੁਝੇਵੇਂ ਆ ਜਿਹੜੇ ਜ਼ਿੰਦਗੀ ਦੇ ਬਹੁਤ ਸਾਰੇ ਹੁੰਦੇ ਆ, ਉਹਨਾਂ ਤੋਂ ਵੀ ਕੱਟ ਆਫ ਹੋ ਕੇ ਇੱਕ ਵਾਰੀ ਜਿਹੜਾ ਜਿੰਨਾ ਟਾਈਮ ਵੀ ਇੱਥੇ ਲਾ ਸਕਦੇ ਆ ਲਾਉਣੇ ਆ।
ਜੀ, ਤੁਸੀਂ ਸੁਣੀ ਚੁੱਕੇ ਹੋ, ਵੀਰ ਜੀ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ ਤੇ ਜਿਨ੍ਹਾਂ ਨੇ ਦੱਸਿਆ ਕਿ ਮੇਲੇ ਇਸ ਤਰ੍ਹਾਂ ਦੇ ਲੱਗਣੇ ਚਾਹੀਦੇ ਤੇ ਮੇਲਿਆਂ ਦੇ ਵਿੱਚ ਆਉਣਾ ਵੀ ਚਾਹੀਦਾ ਤਾਂ ਕਿ ਜਿਹੜਾ ਆਪਣੇ ਸਕੂਨ ਮਿਲਦਾ। ਤੇ ਵੀਰ ਜੀ ਓਨਰ ਹੈ ਮੇਲੇ ਦੇ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਣੇ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਵਰਿੰਦਰ ਦੱਤਾ ਜੀ।
ਅਹ ਜੀ ਸਰ, ਕਿਸ ਤਰ੍ਹਾਂ ਜਿਹੜਾ ਮੇਲੇ ਦੇ ਪ੍ਰਬੰਧ ਕੀਤੇ ਗਏ ਤੇ ਕੀ ਕੀ ਹੈਗਾ ਮੇਲੇ ਦੇ ਵਿੱਚ?
ਹਾਂਜੀ, ਮੇਲੇ ਤੋਂ ਬੜਾ ਜੀ, ਪਹਿਲਾਂ ਤਾਂ ਤੁਹਾਡਾ ਮੈਂ ਸਾਰਿਆਂ ਦਾ ਸਵਾਗਤ ਕਰਦਾ ਜੀ। ਤੁਸੀਂ ਬੜਾ ਹੀ ਆਪਣੇ ਬਿਜ਼ੀ ਸ਼ਡਿਊਲ ਚੋਂ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ ਤੇ ਇਸ ਮੇਲੇ ਦੀ ਕਵਰੇਜ ਕਰ ਰਹੇ ਹੋ, ਤੇ ਸਾਡੇ ਲਈ ਵੀ ਬੜਾ ਸੁਭਾਗਿਆ ਜੀ, ਤੁਹਾਡੇ ਥਰੂ ਅਸੀਂ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਪਤਾ ਲੱਗੇਗਾ ਕਿ ਮੇਲਾ ਲੱਗਿਆ ਹੈ ਤੁਹਾਡੇ ਇੱਥੇ ਬਲੂ ਫੌਕਸ ਗਰਾਊਂਡ, ਜਿਹੜੀ ਰੈੱਡ ਕ੍ਰੋਸ ਦੇ ਆਪੋਜ਼ਿਟ, ਜਿਹੜੀ ਆਪਣੇ ਰੋਜ਼ ਗਾਰਡਨ ਦੇ ਆਪੋਜ਼ਿਟ ਇਹ, ਤੇ ਬੜਾ ਹੀ ਪ੍ਰਾਈਮ ਲੋਕੇਸ਼ਨ ਹੈ ਤੇ ਵਿਜ਼ੀਬਿਲਟੀ ਬੜੀ ਹੀ ਮੇਨ ਤੋਂ ਤੁਸੀਂ ਦੇਖੋਗੇ ਫਲਾਈਓਵਰ ਤੋਂ ਵੀ ਤੇ ਇੱਥੋਂ ਸਾਰੇ ਪਾਸੇ ਵਿਜ਼ੀਬਿਲਟੀ ਬਣਦੀ ਹੈ। ਤੇ ਬੜੇ ਲੋਕਾਂ ਦਾ ਅੱਛਾ ਜੀ, ਕੱਲ ਸੈਟਰਡੇ ਸੰਡੇ ਵੀ ਜਿਹੜੇ ਲੰਘ ਕੇ ਗਿਆ ਤੇ ਜਨਤਾ ਨੇ ਬੜਾ ਭਰ- ਭਰਵਾਂ ਹੁੰਗਾਰਾ ਦਿੱਤਾ ਤੇ ਬੜਾ ਅੱਛਾ ਲੱਗਿਆ। ਅਸੀਂ ਵੀ ਸਾਰਿਆਂ ਤੋਂ ਪੁੱਛਿਆ ਕਿਸ ਤਰ੍ਹਾਂ ਲੱਗਿਆ। ਕਈ ਵਾਰੀ ਦੇਖੋ, ਕੰਮ ਕਰਦੇ ਕਰਦੇ ਕੁਛ ਨਾ ਕੁਛ ਕਮੀ ਪੇਸ਼ੀ ਰਹਿ ਜਾਂਦੀ ਹੈ। ਜਦ ਤੱਕ ਅਸੀਂ ਕਿਸੇ ਤੋਂ ਪੁੱਛਾਂਗੇ ਨਹੀਂ ਤੇ ਉਹਨਾਂ ਤੋਂ ਸਾਨੂੰ ਕੋਈ ਚੀਜ਼ ਦਾ ਇਨਫੋਰਮੇਸ਼ਨ ਮਿਲਦੀ ਹੈ ਤੇ ਵਧੀਆ ਲੱਗਦਾ ਹੈ।
ਅ, ਮੇਲੇ ਦੇ ਵਿੱਚ, ਮੇਲੇ ਬਠਿੰਡੇ ਦੇ ਵਿੱਚ ਬਹੁਤ ਸਾਰੇ ਲੱਗਦੇ ਆ, ਜਿਹੜਾ ਤੁਸੀਂ ਮੇਲਾ ਲਗਾਇਆ ਤੇ ਇਸ ਦੇ ਵਿੱਚ ਖਾ- ਬਠਿੰਡਾ ਵਾਸੀਆਂ ਲਈ ਖਾਸ ਕੀ ਹੈਗਾ ਜੀ?
ਅਸੀਂ ਤਾਂ ਜੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਕਿ ਕੁਝ ਨਵਾਂ ਲੈ ਕੇ ਆਈਏ, ਕਿਉਂਕਿ ਨਵੀਂ ਚੀਜ਼ ਦੇ ਨਾਲ ਐਕਸਪੈਰੀਮੈਂਟ ਕਰਕੇ ਇੱਕ ਤਾਂ ਸਾਨੂੰ ਵੀ ਅੱਛਾ ਲੱਗਦਾ ਹੈ ਤੇ ਲੋਕਾਂ ਨੂੰ ਵੀ ਅੱਛਾ ਲੱਗਦਾ ਹੈ। ਤੁਸੀਂ ਦੇਖੋਗੇ, ਜਦ ਤੁਸੀਂ ਐਂਟਰ ਕਰਦੇ ਹੋ ਤੇ ਆਈਫਲ ਟਾਵਰ ਸਾਡਾ ਤੁਸੀਂ ਦੇਖੋਗੇ, ਇੱਕ ਸੈਲਫੀ ਪੁਆਇੰਟ ਡੈਮੋ ਦਿੱਤਾ ਹੈ। ਉਸ ਤੋਂ ਬਾਅਦ ਸਾਡੇ ਕੋਲ ਬੜੇ ਹੀ ਨਾ ਤੁਸੀਂ ਯੂਨੀਕ ਸਾਡੇ ਕੋਲ ਸੈਲਫੀ ਪੁਆਇੰਟ ਨੇ, ਕਿਉਂਕਿ ਅੱਜ ਕੱਲ੍ਹ ਮੋਬਾਈਲ ਹਰੇਕ ਕੋਲ ਆ। ਤੁਸੀਂ ਦੇਖੋਗੇ ਕਿਸੇ ਵੀ ਸ਼ਾਦੀ 'ਚ ਚੱਲ ਜਾਓ, ਕਿਤੇ ਵੀ ਆਪਾਂ ਬੈਠੇ ਆ, ਚਾਰ ਯਾਰ ਇਕੱਠੇ ਹੋਏ ਆ ਜਾਂ ਕਿਤੇ ਕਿਤੇ ਮੈਕਡੀ 'ਚ ਬੈਠੇ ਖਾਣਾ ਖਾ ਰਹੇ ਆ, ਅਸੀਂ ਕੋਸ਼ਿਸ਼ ਕਰਦੇ ਆ ਕਿ ਫੋਟੋ ਕਲਿੱਕ ਕੀਤੀ ਜਾਏ, ਉਹ ਯਾਦਾਂ ਨੂੰ ਸਮੇਟਿਆ ਜਾਵੇ। ਤੇ ਇਹਦੇ ਵਿੱਚ ਤੁਸੀਂ ਆਪਣੇ ਦੋਸਤਾਂ ਯਾਰਾਂ ਨਾਲ ਆਉਂਦੇ ਹੋ ਤੇ ਤੁਸੀਂ ਇਹ ਸਾਰੇ ਸਾਲੀ ਦੇਖੋਗੇ, ਤੁਸੀਂ ਹੋਟ ਵਾਟਰ ਬੈਲੂਨ ਬਣਿਆ ਆ, ਪਿੱਛੇ ਫਾਈਵ ਸਟਾਰ ਬਣੇ ਨੇ, ਮਤਲਬ ਇੱਕ ਰੇਲ ਇੰਜਨ ਦਾ ਵੀ ਡੈਮੋ ਬਣਾਇਆ ਸੈਲਫੀ ਪੁਆਇੰਟ ਦੇ ਵਿੱਚ, ਤੇ ਇੱਕ ਆਪਾਂ ਮੂਨ ਦੇਖੋਗੇ ਤੁਸੀਂ, ਤੇ ਬੜਾ ਬੜੇ ਮਤਲਬ ਇੱਕ ਅੱਛੇ ਅੱਛੇ ਉਪਰਾਲੇ ਕੀਤੇ ਆ। ਇੱਕ ਸਾਡਾ ਜਿਹੜਾ ਸਿੰਘਾਪੁਰ ਏਅਰਲਾਈਨ ਡੈਮੋ ਤੁਸੀਂ ਦੇਖ ਰਹੇ ਆ, ਇਹਦੇ ਵਿੱਚ ਵੀ ਲੋਕਾਂ ਦੀ ਅਟਰੈਕਸ਼ਨ ਦਾ ਕੇਂਦਰ ਬਣਿਆ ਜੀ। ਤੇ ਆ ਤੁਸੀਂ ਦੇਖੋਗੇ ਸਾਡੇ ਜੋਕਰ ਵਗੈਰਾ ਜਾਂ ਟਰੀ ਮੈਨ ਬਣਾਇਆ ਸੀ। ਇਹਨਾਂ ਨਾਲ ਲੋਕੀ ਬੱਚੇ, ਛੋਟੇ ਬੱਚੇ ਬੜਾ ਇੰਜੋਏ ਕਰਦੇ ਆ, ਕਿਉਂਕਿ ਉਹਨਾਂ ਲਈ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ ਉਹ ਜਦ ਆਉਂਦੇ ਆ। ਤੇ ਕਿਉਂਕਿ ਅੱਜ ਕੱਲ ਤੁਸੀਂ ਦੇਖੋਗੇ ਕਿ ਸਾਡੇ ਵੇਲੇ ਗੱਲਾਂ ਹੋਰ ਸੀਗੀਆਂ ਕਿ ਉਸ ਵੇਲੇ ਸ਼ੁਰੂਆਤ ਹੀ ਬਾਹਰੋਂ ਹੁੰਦੀ ਸੀ। ਹੁਣ ਤਾਂ ਇੰਜੋਇਮੈਂਟ, ਤੁਹਾਡਾ ਐਂਟਰਟੇਨਮੈਂਟ ਜਿਹੜਾ ਮੋਬਾਈਲ ਤੇ ਹੋ ਰਿਹਾ ਹੈ, ਉਹ ਤੋਂ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਦੁਨੀਆ ਸਿਰਫ ਇੱਥੇ ਤੱਕ ਨਹੀਂ ਹੈ, ਇਸ ਤੋਂ ਬਾਹਰ ਵੀ ਸੱਚਾਈ ਦੁਨੀਆ ਚੱਲਦੀ ਹੈ ਤੇ ਇਹ ਉਹਦਾ ਹੀ ਅੰਗ ਆ। ਤੇ ਅਸੀਂ ਕੁਝ ਨਵਾਂ ਨਹੀਂ ਕਰ ਰਹੇ। ਸਾਡਾ ਪੰਜਾਬ ਜਿਹੜਾ ਇਹ ਮੇਲਿਆਂ ਦੇ ਨਾਲ ਹੀ ਜਾਣਿਆ ਜਾਂਦਾ ਆ ਤੇ ਉਹਨਾਂ ਚੀਜ਼ਾਂ ਨੂੰ ਇੱਕ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਚੀਜ਼ਾਂ ਨੂੰ ਅਸੀਂ ਅੱਗੇ ਕੈਰੀ ਔਨ ਕਰ ਸਕੀਏ। ਤੇ ਸਾਡਾ ਉਪਰਾਲਾ ਹੈ ਤੇ ਲੋਕਾਂ ਦਾ ਸਾਨੂੰ ਜਿਹੜਾ ਸ- ਹੁੰਗਾਰਾ ਮਿਲਦਾ ਆ, ਉਹਦੇ ਨਾਲ ਸਾਨੂੰ ਵੀ ਬੜਾ ਕੰਮ ਕਰਨ ਦਾ ਅੱਛਾ ਮਜ਼ਾ ਆਉਂਦਾ।
ਅ, ਜੇ ਆਪਾਂ ਗੱਲ ਕਰੀਏ ਵੀ ਔਰਤਾਂ ਲਈ ਮੇਲੇ ਦੇ ਵਿੱਚ ਕੀ ਖਾਸ ਹੈਗਾ ਤੁਹਾਡਾ?
ਹਾਂਜੀ, ਤੁਸੀਂ ਦੇਖੋਗੇ ਖਰੀਦਦਾਰੀ ਦੇ ਤਾਂ ਅਸੀਂ ਮੈਕਸਿਮਮ ਘਰ 'ਚ ਜਾਈਏ ਤਾਂ ਤੁਹਾਨੂੰ ਪਤਾ ਸਾਰਾ ਆਪਣਾ ਆਪਣੀਆਂ ਧੀਆਂ ਭੈਣਾਂ, ਸਾਰੇ ਜੋ ਸਾਡੇ ਮਦਰ ਨੇ, ਸਾਰੇ ਉਹੀ ਖਰੀਦਦਾਰੀਆਂ ਕਰਦੀਆਂ ਘਰ 'ਚ। ਇੱਥੇ ਵੀ ਤੁਸੀਂ ਦੇਖੋਗੇ ਬੜੇ ਹੀ ਵਾਜਬ ਰੇਟ ਦੇ ਉੱਪਰ ਤੁਸੀਂ ਦੇਖੋਗੇ ਤੇ ਸਾਡੇ ਰਸੋਈ ਦੇ ਸਮਾਨ ਤੋਂ ਲੈ ਕੇ ਖੁਰਜਾ ਕਰੋਕਰੀ ਆ, ਉਸ ਤੋਂ ਬਾਅਦ ਤੁਸੀਂ ਦੇਖੋਗੇ ਫਰਨੀਚਰ ਦਾ ਸਮਾਨ ਹੋ ਗਿਆ, ਉਸ ਤੋਂ ਬਾਅਦ ਸਾਰੇ ਸਾਡੇ ਚੂਰਨ ਵਗੈਰਾ ਬੈਠੇ ਆ ਤੇ ਆ ਆਰਟੀਫੀਸ਼ੀਅਲ ਜੁਐਲਰੀ ਹੋ ਗਈ ਆ। ਇੱਧਰ ਤੁਸੀਂ ਦੇਖੋਗੇ ਸਾਡੇ ਸ਼ਾਪਿੰਗ ਸਟਾਲ ਦੇ ਵਿੱਚ ਸੌਕਸ ਆ ਜਾਂਦੀਆਂ ਜਿਹੜੀਆਂ ਗਰਮੀ ਦੇ, ਸਰਦੀ ਦੇ, ਹੁਣ ਸਰਦੀਆਂ ਦਾ ਸੀਜ਼ਨ ਆ।
ਯਾਨੀ ਕਿ ਇੱਕ ਹੀ ਗਰਾਊਂਡ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਜੂ ਇੱਧਰ ਉੱਧਰ।
ਹਾਂਜੀ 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 ਸਾਡਾ ਉਪਰਾਲਾ ਇਹੀ ਹੈ ਜੀ ਕਿ ਹਰ ਚੀਜ਼ ਨੂੰ ਕਵਰ ਕੀਤਾ ਜਾਵੇ। ਉਸ ਤੋਂ ਬਾਅਦ ਖਾਣ ਪੀਣ ਦੇ ਸਟਾਲ ਹੈ, ਕਿਉਂਕਿ ਜਦ ਤੁਸੀਂ ਇੱਥੇ ਆਉਂਦੇ ਹੋ ਤੇ ਤੁਸੀਂ ਲੈ ਕੇ ਚੱਲੋ ਕਿ ਤੁਸੀਂ ਆਪਣੇ ਪੂਰੇ ਪਰਿਵਾਰ ਨਾਲ ਆਉਂਦੇ ਹੋ ਤੇ ਤੁਹਾਡੀ ਕੋਸ਼ਿਸ਼ ਹੁੰਦੀ ਕਿ ਖਾਣਾ ਵੀ ਜੇ ਅਸੀਂ ਬਾਹਰ ਹੀ ਖਾ ਲਈਏ ਤਾਂ ਵਧੀਆ ਰਹੇਗਾ। ਇੱਕ ਫੈਮਿਲੀ এনवायरमेंਟ ਬਣਿਆ ਤੇ ਉਸੇ ਤਰ੍ਹਾਂ ਹੀ ਅਸੀਂ ਇੱਕ ਫੂਡ ਕੋਰਟ ਬਣਾਈ ਹੈ। ਤੁਸੀਂ ਦੇਖੋਗੇ ਉੱਥੇ ਪ੍ਰੋਪਰ ਬੈਠਣ ਦਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੀ ਸੇਫਟੀ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਦੇਖੋਗੇ ਇੱਥੇ ਪੂਰੀ ਪ੍ਰੋਪਰ ਮੈਟਿੰਗ ਹੈ ਕਿ ਇਹ ਨਹੀਂ ਹੈ ਕਿ ਤੁਸੀਂ ਆਓਗੇ ਤਾਂ ਤੁਹਾਨੂੰ ਇਸ ਤਰ੍ਹਾਂ ਫੀਲ ਹੋਊਗਾ ਕਿ ਡਸਟ ਹੈ, ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਬਾਕੀ ਪ੍ਰਸ਼ਾਸਨ ਦਾ ਤੇ ਪੰਜਾਬ ਪੁਲਿਸ ਦਾ ਸਾਨੂੰ ਬੜਾ ਸਹਿਯੋਗ ਹੈ ਜੀ ਕਿ ਸਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਦੇ ਰਹੀ ਉਹਨਾਂ ਨੇ ਕਿ ਜਿਸ ਤਰ੍ਹਾਂ ਦੀ ਕੋਈ ਦਿੱਕਤ ਸਾਨੂੰ ਆਉਣ ਨਹੀਂ ਦਿੰਦੇ, ਤੇ ਉਹਨਾਂ ਨੇ ਸਾਨੂੰ ਆਪਣੇ ਨੰਬਰ ਦਿੱਤੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਕੁਛ ਤੁਹਾਨੂੰ ਪ੍ਰੋਬਲਮ ਹੋਏ ਤਾਂ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ।
ਜੀ, ਇਹ ਸਨ ਮੇਲੇ ਦੇ ਓਨਰ, ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਕੋਲੋਂ ਜਿਹੜੇ ਮੇਲੇ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਲੱਗਣੇ ਚਾਹੀਦੇ ਹੈਗੇ ਆ, ਤਾਂ ਕਿ ਜਿਹੜੇ ਘਰਾਂ ਦੇ ਵਿੱਚ ਲੋਕ ਬੈਠੇ ਆ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ, ਉਹ ਟੈਨਸ਼ਨ ਤੋਂ ਕਿਤੇ ਦੂਰ ਹੁੰਦੇ ਆ। ਮੋਬਾਈਲਾਂ ਦੇ ਵਿੱਚ ਜਿਹੜੇ ਆਪਣੇ ਯਾਰ ਦੋਸਤ ਨਾਲ ਪੜ੍ਹੇ ਹੁੰਦੇ ਆ, ਉਹ ਵੀ ਆਪਣੇ ਨਾਲ ਮਿਲ ਜਾਂਦੇ ਕਿਤੇ ਨਾ ਕਿਤੇ ਮੇਲੇ ਦੇ ਵਿੱਚ। ਤੁਹਾਨੂੰ ਤਸਵੀਰਾਂ ਦੇ ਵਿੱਚ ਮੈਂ ਇੱਕ ਵਾਰ ਫੇਰ ਦਿਖਾ ਦਵਾਂ, ਜਿਹੜਾ ਇਸ ਤਰ੍ਹਾਂ ਮੇਲਾ ਲੱਗਿਆ ਹੈਗਾ, ਬਹੁਤ ਸ਼ਾਨਦਾਰ ਮੇਲਾ ਲੱਗਿਆ ਹੈਗਾ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਜਿਹੜਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਲੇ ਦੀਆਂ ਇਸ ਵਕਤ, ਤੇ ਜਿਹੜੇ ਕਾਫੀ ਜਿਹੜੇ ਲੋਕ ਇੱਥੇ ਮੇਲੇ ਦੇ ਤੁਸੀਂ ਦੇਖ ਸਕਦੇ ਹੋ, ਤੇ ਤਸਵੀਰਾਂ ਦੇ ਵਿੱਚ ਲੋਕ ਬੜੇ ਖੁਸ਼ ਨਜ਼ਰ ਆ ਰਹੇ ਆ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਕੁਲਜੀਤ ਸਿੰਘ ਹੈ ਜੀ।
ਹਾਂ, ਮੇਲੇ ਦੇ ਵਿੱਚ ਐਂਟਰੀ ਕੀਤੀ, ਐਂਟਰੀ ਤੋਂ ਕਿੱਦਾਂ ਦਾ ਲੱਗਿਆ ਸਭ ਤੋਂ ਪਹਿਲਾਂ?
ਬਹੁਤ ਵਧੀਆ ਲੱਗਿਆ, ਸਾਰੇ ਦਿਨ ਦੀ ਥਕਾਵਟ ਲਹਿ ਗਈ, ਬਹੁਤ ਵਧੀਆ ਲੱਗਿਆ, ਸੋਹਣਾ ਲੱਗਿਆ।
ਅਹ ਜੇ ਆਪਾਂ ਗੱਲ ਕਰੀਏ ਜਹਾਜ਼ ਜਹਾਜ਼ ਤੇ ਚਾਲੀ ਰੁਪਏ ਦੇ ਵਿੱਚ ਚੜ੍ਹ ਕੇ ਥੱਲੇ ਉਤਰ ਕੇ ਲੱਗਦਾ ਪਹਿਲਾਂ ਕਦੇ?
ਹਾਂ, ਵਧੀਆ ਫੀਲਿੰਗ ਆਉਂਦੀ ਹੈ ਜੀ, ਸੋਹਣਾ ਗਾ, ਠੀਕ ਲੱਗਦਾ।
ਜੀ ਜੀ ਅਹ ਕਿਹੜੀ ਜਗ੍ਹਾ ਤੋਂ ਆਏ ਹੋ ਫਿਰ ਤੁਸੀਂ?
ਹਾਂਜੀ ਹਾਂਜੀ। ਬੀਬੀ ਵਾਲਾ ਪਿੰਡ ਹੈ ਜੀ।
ਬੀਬੀ ਵਾਲਾ ਪਿੰਡ ਤੋਂ ਸਪੈਸ਼ਲ ਮੇਲਾ ਦੇਖਣ ਆਏ ਹੋ?
ਹਾਂਜੀ, ਇਹ ਆਏ ਹੋਏ ਸੀਗੇ ਜੀ, ਮਾਮਾ ਜੀ ਦਾ ਬੇਟਾ ਹਾਂਗਕਾਂਗ ਤੋਂ ਆਇਆ ਸੀ, ਇਹਨਾਂ ਨੂੰ
ਜੀ ਜੀ ਆਪਾਂ ਵੀਰ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਪੰਜਾਬ ਦੇ ਵਿੱਚ ਆਏ ਹੋ, ਫਿਰ ਮੇਲਾ ਕਿਸ ਤਰ੍ਹਾਂ ਲੱਗਿਆ ਫਿਰ ਆਏ ਹੋ?
ਬਹੁਤ ਵਧੀਆ ਲੱਗਿਆ ਜੀ, ਇੱਥੇ ਜਿਹੜਾ ਆਪਣਾ ਸੱਭਿਆਚਾਰ ਹੈ, ਕਲਚਰ ਹੈ, ਉਸ ਦੇ ਬਾਰੇ ਪਤਾ ਲੱਗਿਆ ਆਪਾਂ ਨੂੰ ਇੱਥੇ ਆ ਕੇ। ਹਾਂਜੀ।
ਹੁਣ ਮੇਲੇ ਦੇ ਵਿੱਚ ਐਂਟਰੀ ਕੀਤੀ ਹੈ, ਘੁੰਮ ਲਏ ਕਿ ਨਹੀਂ ਘੁੰਮਿਆ ਜੀ?
ਨਹੀਂ, ਹਜੇ ਤਾਂ ਸ਼ੁਰੂ ਕੀਤਾ ਹੈ, ਤਾਂ ਜਹਾਜ਼ ਤੋਂ ਉਤਰ ਕੇ ਆਏ ਹਾਂ।
ਜਹਾਜ਼ ਤੋਂ ਵੈਸੇ ਤਾਂ ਬਹੁਤ ਸਾਰੇ ਪੈਸੇ ਲੱਗ ਜਾਂਦੇ ਜਹਾਜ਼ ਤੇ ਚੜਨ ਵਾਸਤੇ, ਤੇ ਚਾਲੀ ਰੁਪਏ ਚੜ੍ਹ ਕੇ ਤੇ ਉਤਰ ਕੇ ਆ ਗਏ ਹੋ। ਕਿੱਦਾਂ ਲੱਗਿਆ ਫਿਰ ਚਾਲੀ ਰੁਪਏ ਚ?
ਬਹੁਤ ਵਧੀਆ ਲੱਗਿਆ ਜੀ, ਚਾਲੀ ਰੁਪਏ ਵਾਸਤੇ ਤਾਂ ਜਾਇਜ਼ ਹੈ, ਇੰਨੇ ਕੁ ਦਾ ਤਾਂ ਬਣਦਾ ਹੈ। ਹਾਂਜੀ ਹਾਂਜੀ।
ਜੀ, ਤੁਸੀਂ ਦੇਖ ਸਕਦੇ ਹੋ ਜਿਹੜੇ ਕਾਫੀ ਜਿਹੜੇ ਵੀਰ ਆ ਮੇਲੇ ਦੇ ਵਿੱਚ ਆਏ ਹੈਗੇ ਤੇ ਬੜੇ ਖੁਸ਼ ਨਜ਼ਰ ਆ ਰਹੇ ਆ, ਤਸਵੀਰਾਂ ਵੀ ਖਿਚਾ ਰਹੇ ਆ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਭੈਣ ਜੀ ਹੋਰੀ ਵੀ ਹੈਗੇ, ਆਪਾਂ ਭੈਣ ਜੀ ਨਾਲ ਗੱਲਬਾਤ ਕਰ ਲੈਂਦੇ ਹੈਗੇ ਆ। ਦੇਖੋ, ਭੈਣ ਜੀ ਗੱਲਬਾਤ ਕਰਨ ਤੋਂ ਸ਼ਰਮਾ ਰਹੇ ਆ ਕਿਤੇ ਨਾ ਕਿਤੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੇਲੇ ਦੇ ਵਿੱਚ ਸ- ਬਹੁਤ ਸਾਰੇ ਲੋਕ ਆ ਕੇ ਆਪਣਾ ਮਨੋਰੰਜਨ ਕਰ ਰਹੇ ਹੈਗੇ ਆ, ਤੇ ਵੀਰ ਜੀ ਵੀ ਹੈਗਾ। ਤੁਸੀਂ ਤਸਵੀਰ ਆਪਾਂ ਗੱਲਬਾਤ ਕਰਨੇ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਅ, ਮੇਰਾ ਨਾਮ ਮਨੀਸ਼ ਪਾਂਧੀ ਹੈ ਜੀ।
ਅਹ ਚਾਲੀ ਰੁਪਿਆਂ ਦੇ ਵਿੱਚ ਦੇ ਕੇ ਫਿਰ ਜਹਾਜ਼ ਤੇ ਉਤਰ ਵੀ ਆਏ, ਤੇ ਕਿੱਦਾਂ ਲੱਗਿਆ ਚਾਲੀ ਰੁਪਿਆਂ ਦਾ?
ਬਹੁਤ ਵਧੀਆ ਤੇ ਮਨੋਰੰਜਨ ਮੇਲਾ ਜਿੱਥੋਂ ਤੱਕ ਗੱਲ ਕੀਤੀ ਜਾਵੇ, ਕਿਉਂਕਿ ਨਾ ਇਹ ਜਿਹੜੇ ਵੈਂਡਰਸ ਆਏ ਹੋਏ ਆ, ਇਹ ਵੈਂਡਰਸ ਆਪਣੀਆਂ ਆਪਣੀਆਂ ਚੀਜ਼ਾਂ ਲੈ ਕੇ ਇੱਥੇ ਮੌਕੇ ਤੇ ਪਹੁੰਚੇ ਹੋਏ ਆ। ਤੇ ਮੈਂ ਤਾਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਸੁਨੇਹਾ ਦੇ ਸਕਦਾ ਕਿ ਜਿਵੇਂ ਕਿ ਆ ਵੀਰ ਇੱਥੇ ਆਪਦੀ ਆ ਜਿਹੜੇ ਅਹ, ਦਿਖਾ ਰਹੇ ਨੇ, ਪ੍ਰਦਰਸ਼ਨੀ ਕਰ ਰਹੇ ਨੇ, ਤਾਂ ਜਿਹੜੇ ਵੀ ਵੀਰ ਇੱਥੋਂ ਦੂਰ ਨੇੜਿਓਂ ਆਏ ਆ, ਤਾਂ ਬਠਿੰਡਾ ਵਾਸੀਆਂ ਨੂੰ ਖਾਸ ਕਰਕੇ ਚਾਹੀਦਾ ਹੈ ਕਿ ਇੱਥੇ ਆ ਕੇ ਜਿਹੜੀ ਪਰਚੇਜ਼ਿੰਗ ਆਪਾਂ ਬਾਹਰ ਕਰਦੇ ਆ, ਉਹ ਪਰਚੇਜ਼ਿੰਗ ਇੱਥੇ ਮੈਂ ਦੇਖ ਰਿਹਾ ਪਿਛਲੇ ਪਾਸੇ ਕਿਸੇ ਤੀਹ ਰੁਪਏ ਲਿਖੇ, ਚਾਲੀ, ਜੇ ਚੀਜ਼ ਦੀ ਲੋੜ ਨਹੀਂ ਵੀ ਹੈਗੀ ਤਾਂ ਵੀ ਆਪਾਂ ਨੂੰ ਚਾਹੀਦਾ ਹੈ ਕਿ ਇੱਥੇ ਆ ਕੇ ਕੁਛ ਨਾ ਕੁਛ ਪਰਚੇਜ਼ਿੰਗ, ਕੋਈ ਪੰਜ ਸੱਤ ਸੌ ਹਜ਼ਾਰ ਰੁਪਏ ਪਰਚੇਜ਼ਿੰਗ ਕਰੀਏ, ਤਾਂ ਜੋ ਬਾਹਰ ਵਾਲੇ ਬੰਦੇ ਜਿਹੜੇ ਇੱਥੇ ਆ ਕੇ ਆਪਣੇ ਕੋਲੇ ਆਏ ਹੈ, ਉਹ ਅੱਗੇ ਤੋਂ ਵੀ ਜਿਹੜਾ ਇੱਥੇ ਆ ਕੇ ਆਪਣਾ ਸਟਾਲ ਵਗੈਰਾ ਲਗਾਉਣ ਔਰ ਬਾਹਰ ਦੀ ਜਿਹੜੀ ਚੀਜ਼ਾਂ ਇੱਥੇ ਆ ਕੇ ਸਾਨੂੰ ਜਿਹੜੀਆਂ ਦੇਣ।
ਅਹ ਰੁਜ਼ਗਾਰ ਵੀ ਮਿਲੇ ਨਾਲ ਦੀ ਨਾਲ, ਤੁਹਾਡੇ ਕਹਿਣ ਦਾ ਮਤਲਬ ਵੀ।
ਮੇਨ ਗੱਲ ਇਹ ਹੈ ਕਿ ਅਸੀਂ ਆਏ ਹੈ, ਅਸੀਂ ਇੱਥੇ ਕੁਝ ਖਰਚਣ ਆਏ ਆ, ਅਸੀਂ ਇੱਥੇ ਆ ਕੇ ਮੋਲ ਭਾਵ ਨਹੀਂ ਦੇਖ ਰਹੇ ਕਿ ਹਾਂਜੀ ਕੋਈ ਤੀਹ ਰੁਪਏ ਚੀਜ਼ ਸਾਨੂੰ ਪੱਚੀ ਚ ਮਿਲ ਜੇ ਜਾਂ ਕੁਝ ਮਿਲ ਜੇ।
ਹਾਂ,
ਤਾਂ ਆਪਾਂ ਨੂੰ ਬਠਿੰਡਾ ਵਾਸੀਆਂ ਨੂੰ ਚਾਹੀਦਾ ਹੈ ਕਿ ਆਪਾਂ ਇੱਥੇ ਆ ਕੇ ਪੰਜ ਸੱਤ ਸੌ ਹਜ਼ਾਰ ਰੁਪਏ ਜਿਹੜਾ ਹਰੇਕ ਬੰਦਾ ਆ ਕੇ ਖਰਚੇ।
ਅਹ ਬਠਿੰਡਾ ਪਹਿਲਾਂ ਝੀਲਾਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਤੇ ਹੁਣ ਬਹੁਤ ਸਾਰੇ ਲਗਾਤਾਰ ਮੇਲੇ ਲੱਗਦੇ ਆ ਰਹੇ ਆ। ਲੱਗਦਾ ਨਹੀਂ ਵੀ ਬਠਿੰਡਾ ਹੁਣ ਮੇਲਿਆਂ ਦੇ ਨਾਮ ਤੇ ਜਾਣਿਆ ਜਾਣ ਲੱਗ ਪਿਆ?
ਮੈਂ ਨਾ ਕੱਲ ਦੀ ਗੱਲ ਕਰਦਾ, ਮੀਤ ਵੀਰ ਜੀ, ਕੱਲ ਦੀ ਗੱਲ ਇਹ ਸੀਗੀ ਕਿ ਕੱਲ ਮੇਲਾ ਜਾਗਦੇ ਜੁਗਨੂਆਂ ਤੇ ਗਏ ਤੇ ਜਿਵੇਂ ਇਸ ਮੇਲੇ 'ਚ ਆਏ ਆ ਤਾਂ ਮੇਰਾ ਤਾਂ ਇੱਕ ਸ਼ੌਂਕ ਹੈ, ਮੇਰੇ ਪਰਿਵਾਰ ਦਾ ਸ਼ੌਂਕ ਹੈ ਕਿ ਹਰੇਕ ਮੇਲੇ ਤੇ ਜਾਣਾ ਤੇ ਉੱਥੇ ਕੁਛ ਨਾ ਕੁਛ ਪਰਚੇਜ਼ਿੰਗ ਕਰਨੀ ਹੈ, ਜੇ ਨਹੀਂ ਵੀ ਲੋੜ ਤਾਂ ਵੀ ਪਰਚੇਜ਼ ਕਰਨਾ। ਪਰ ਜਾਗਦੇ ਜੁਗਨੂ ਤੇ ਜਾ ਕੇ ਮੇਲੇ ਤੇ ਸਾਨੂੰ ਇਹ ਅਨੁਭਵ ਹੋਇਆ ਕਿ ਜੋ ਚੀਜ਼ਾਂ ਵਿਰਾਸਤੀ ਆਪਣੀ ਹੈਗੀਆਂ, ਵਿਰਾਸਤੀ ਚੀਜ਼ਾਂ ਨਾਲ ਜੁੜੇ ਬੱਚਿਆਂ ਨੂੰ ਦੱਸਿਆ ਤੇ ਖਾਸ ਕਰ ਜਿਹੜਾ ਖਿੱਚ ਦਾ ਕੇਂਦਰ ਆਪਣਾ ਜਾਗਦੇ ਜੁਗਨੂਆਂ ਦਾ ਰਿਹਾ, ਉਹ ਇਹ ਰਿਹਾ ਕਿ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਤੇ ਨਾਲ ਜਿਹੜੇ ਭਾਂਡਿਆਂ ਦੇ ਵਿੱਚ ਬਣਾਇਆ ਗਿਆ ਸੀਗਾ ਉਹ ਬਾ ਕਮਾਲ ਸੀ। ਤੇ ਮੈਨੂੰ ਲੱਗਦਾ ਆਪਾਂ ਇੱਕ ਦੋ ਰੋਟੀਆਂ ਖਾ ਕੇ ਆਪਾਂ ਸਬਰ ਕਰ ਲੈਂਦੇ ਹਾਂ, ਪਰ ਉੱਥੇ ਪੰਜ ਪੰਜ ਰੋਟੀਆਂ ਜਿਹੜੀਆਂ ਖਾਧੀਆਂ ਗਈਆਂ। ਤਾਂ ਇਹੀ ਸੁਨੇਹਾ ਕਿ ਜਿੱਥੇ ਵੀ ਕੋਈ ਬਠਿੰਡਾ ਦੇ ਵਿੱਚ ਇਸ ਤਰ੍ਹਾਂ ਦਾ ਮੇਲਾ ਲੱਗਦਾ, ਆਪਾਂ ਨੂੰ ਜਾਣਾ ਚਾਹੀਦਾ ਸਭ ਪਰਿਵਾਰ, ਤਾਂ ਕਿ ਜਿਹੜਾ ਵਿਰਸਾ ਹੈ ਉਹ ਆਪਣਾ ਬਚਿਆ ਰਹੇ।
ਇੱਕ ਆਪਾਂ ਗੱਲ ਕਰੀਏ ਵੀ ਜਿਹੜੀਆਂ ਔਰਤਾਂ ਹੈਗੀਆਂ ਜਾਂ ਬੱਚੇ ਹੈਗੇ ਆ, ਜ਼ਿਆਦਾਤਰ ਘਰਾਂ ਦੇ ਵਿੱਚ ਮੋਬਾਈਲਾਂ ਦੇ ਵਿੱਚ ਬਿਜ਼ੀ ਰਹਿੰਦੇ ਆ, ਮੇਲਿਆਂ ਦੇ ਵਿੱਚ ਘੱਟ ਆਉਣਾ ਆਉਣਾ ਉਹਨਾਂ ਦਾ ਕਾਰਨ ਹੁੰਦਾ ਹੈ। ਤੇ ਜਿਵੇਂ ਮੋਬਾਈਲਾਂ ਦੇ ਵਿੱਚ ਬਿਜ਼ੀ ਰਹਿੰਦੇ, ਜੇ ਹੁਣ ਮੇਲੇ ਵਿੱਚ ਆਪਾਂ ਆਵਾਂਗੇ ਤਾਂ ਆਪਣੇ ਪੁਰਾਣੇ ਜਿਹੜੇ ਯਾਰ ਦੋਸਤ ਨਾਲ ਪੜ੍ਹੇ ਹੁੰਦੇ ਆ, ਉਹ ਵੀ ਮਿਲ ਜਾਂਦੇ ਆ, ਇਸ ਨੂੰ ਮੇਲਾ ਵੀ ਕਿਹਾ ਜਾਂਦਾ ਹੈ।
ਬਿਲਕੁਲ, ਬਹੁਤ ਵਧੀਆ ਤੁਹਾਡਾ ਇਹ, ਖਾਸ ਕਰ ਮੋਬਾਈਲ ਤੇ। ਇਹ ਅੱਜ ਕੱਲ੍ਹ ਇੰਨੀ ਕੁ ਜ਼ਿਆਦਾ ਬਿਜ਼ੀ ਲਾਈਫ ਹੋ ਚੁੱਕੀ ਹੈ ਕਿ ਹਰੇਕ ਬੱਚੇ ਮੋਬਾਈਲਾਂ ਤੇ ਬਿਜ਼ੀ ਹੈ, ਤੇ ਇਸ ਤਰ੍ਹਾਂ ਦੇ ਮੇਲੇ ਜੇ ਹਰ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਜਿਵੇਂ ਲੱਗ ਰਹੇ ਆ ਜਾਂ ਅੱਗੇ ਵੀ ਲੱਗਦੇ ਰਹਿਣ, ਤਾਂ ਉਹਦੇ ਨਾਲ ਘੱਟੋ ਘੱਟ ਜਿਹੜਾ ਆਹ ਟਾਈਮ ਹੈ ਨਾ ਜੀ, ਜਿਹੜਾ ਜੇ ਮੰਨ ਕੇ ਚੱਲੋ ਇਹ ਟਾਈਮ ਇੰਨਾ ਹੈ ਕਿ ਇਹ ਤਕਰੀਬਨ ਪੰਜ ਵਜੇ ਤੋਂ ਲੈ ਕੇ ਕੋਈ ਤਿੰਨ ਸਾਢੇ ਤਿੰਨ ਵਜੇ ਤੱਕ ਬੱਚੇ ਸਕੂਲ ਤੋਂ ਘਰ ਆਉਂਦੇ ਆ, ਤੇ ਤਿੰਨ ਵਜੇ ਤੋਂ ਬਾਅਦ ਜਿਹੜਾ ਟਾਈਮ ਹੁੰਦਾ ਉਹ ਥੋੜਾ ਜਿਹਾ ਫ੍ਰੀ ਟਾਈਮ ਹੁੰਦਾ। ਜੇ ਬੱਚਿਆਂ ਨੇ ਘੰਟਾ ਕੁ ਰੈਸਟ ਵੀ ਕਰ ਲਿਆ ਤਾਂ ਉਦੋਂ ਬਾਅਦ ਮੋਬਾਈਲਾਂ ਤੇ ਜ਼ਰੂਰ ਜਾਣਗੇ। ਤਾਂ ਜੇਕਰ ਇਹ ਮੇਲਾ ਇਸ ਤਰ੍ਹਾਂ ਦਾ ਜਿਵੇਂ ਹਫ਼ਤੇ ਦਾ ਮੇਲਾ ਜਾਂ ਦਸ ਦਿਨ ਦਾ ਮੇਲਾ, ਕੋਈ ਨਾ ਕੋਈ ਮੇਲਾ ਆਂਦਾ ਰਹੇ, ਤਾਂ ਮੋਬਾਈਲਾਂ ਤੋਂ ਘੱਟੋ ਘੱਟ ਨਿਜਾਤ, ਮੈਨੂੰ ਲੱਗਦਾ ਕਿ ਜ਼ਿਆਦਾ ਪਰਸੈਂਟੇਜ ਦੀ ਗੱਲ ਕੀਤੀ ਜਾਵੇ ਪੰਦਰਾਂ ਵੀਹ ਪਰਸੈਂਟ ਦਾ ਜਿਹੜਾ ਫਰਕ ਜਿਹੜਾ ਉਹ ਪੈ ਸਕਦਾ।
ਜੀ ਜੀ ਤੁਸੀਂ ਸੁਣੀ ਚੁੱਕੇ ਹੋ ਵੀਰ ਜੀ ਕੋਲੋਂ, ਤੇ ਵੀਰ ਜੀ ਨੇ ਦੱਸਿਆ ਕਿ ਜਿਹੜੇ ਮੋਬਾਈਲਾਂ ਦੇ ਵਿੱਚ ਬੱਚੇ ਜਾਂ ਔਰਤਾਂ ਘਰਾਂ ਦੇ ਵਿੱਚ ਬਿਜ਼ੀ ਰਹਿੰਦੀਆਂ ਹੈਗੀਆਂ, ਉਹਨਾਂ ਨੂੰ ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ ਕਿ ਤਾਂ ਕਿ ਜਿਹੜਾ ਤੁਹਾਨੂੰ ਸਟ੍ਰੈਸ ਤੋਂ ਕਿਤੇ ਨਾ ਕਿਤੇ ਜਿਹੜੀ ਰਾਹਤ ਮਿਲ ਸਕੇ। ਤੇ ਤੁਸੀਂ ਬਠਿੰਡਾ ਤੋਂ ਦੇਖ ਰਹੇ ਹੋ ਸਰਤਾਰ ਨਿਊਜ਼ ਤੇ ਮੈਂ ਸਰੋਵਰ ਰਾਏ ਖੰਨਾ।